Punjab roadways ਦੇ ਪਨ ਬੱਸ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਬਵੰਜਾ ਸਵਾਰੀਆਂ ਤੋਂ ਵੱਧ ਕੋਈ ਵੀ ਸਵਾਰੀ ਬੱਸ ਦੇ ਵਿੱਚ ਨਹੀਂ ਬੈਠੇਗੀ। ਇਹ ਕਹਿ ਸਕਦੇ ਹਾਂ ਕਿ ਵੱਡਾ ਐਲਾਨ ਕਰ ਦਿੱਤਾ ਗਿਆ ਪਨ ਬੱਸ ਵੱਲੋਂ। ਤੇ ਉਸ ਅੰਮ੍ਰਿਤਸਰ ਦੇ bus stand ਦਾ ਅਸੀਂ ਮੌਜੂਦ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਹੁਣ ਦਿਖਾਵਾਂਗੇ ਕਿ ਜਿਹੜਾ Punjab ਰੋਡਵੇਜ਼ ਦੇ ਯੂਨੀਅਨ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਬਵੰਜਾ ਸਵਾਰੀਆਂ ਤੋਂ ਕੋਈ ਐਕਸਟਰਾ ਸਵਾਰੀ ਨਹੀਂ ਬੈਠੇਗੀ ਤੇ ਯੂਨੀਅਨ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਪੂਰੇ Punjab ਦੇ ਵਿੱਚ। ਤੇ ਉੱਥੇ ਪ੍ਰਾਈਵੇਟ ਬੱਸਾਂ ਵਾਲਿਆਂ ਦੇ ਵੱਲੋਂ ਵੀ ਜਿਹੜਾ ਇਸ ਦਾ ਸਵਾਗਤ ਕੀਤਾ ਗਿਆ। ਉਹ ਸਵਾਗਤ ਸਵਾਗਤ ਇਸ ਕਰਕੇ ਕੀਤਾ ਗਿਆ ਵਾ ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵਾਜਾ ਮਾਰ ਕੇ ਜਿਹੜਾ ਕਿ ਸਾਨੂੰ ਵਾਜਾ ਮਾਰ ਕੇ ਸਵਾਰੀਆਂ ਬਿਠਾਉਣੀਆਂ ਪੈਂਦੀਆਂ, ਸਾਡੀਆਂ ਬੱਸ ਦੇ ਵਿੱਚ ਕੋਈ ਵੀ ਸਵਾਰੀ ਨਹੀਂ ਬੈਠਦੀ। ਪਰ ਜਿਹੜਾ ਕਹਿ ਸਕਦੇ ਹਾਂ ਕਿ ਯੂਨੀਅਨ ਦੇ ਵੱਲੋਂ ਫੈਸਲਾ ਦਿੱਤਾ ਗਿਆ, ਉਹਦੇ ਅਸੀਂ ਸਮਰਥਨ ਕਰਦੇ ਹਾਂ, ਪ੍ਰਾਈਵੇਟ ਬੱਸ ਵਾਲੇ ਕਹਿ ਰਹੇ ਨੇ। ਤੇ ਉੱਥੇ ਹੁਣ ਯੂਨੀਅਨ ਦੇ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਬਵੰਜਾ ਸਵਾਰੀਆਂ ਤੋਂ ਵੱਧ ਕੋਈ ਵੀ ਸਵਾਰੀ ਜਿਹੜੀ ਨਹੀਂ ਬੈਠੇਗੀ। ਆ ਦੇਖ ਸਕਦੇ ਹੋ ਕਿ ਸਾਰੀਆਂ ਪ੍ਰਾਈਵੇਟ ਜੇ ਜਿਹੜੀ ਕਿ ਬੱਸ ਦੇ ਉੱਪਰ ਬੱਸ ਪ੍ਰਾਈਵੇਟ ਵੀ ਲੱਗੀ ਆ, ਪਰ ਉਹਦੇ ਉੱਪਰ ਕੋਈ ਵੀ ਸਵਾਰ ਨਹੀਂ ਹੋ ਰਿਹਾ, ਕੋਈ ਵੀ ਆਪਣਾ ਸਫ਼ਰ ਕਰਨ ਵਾਸਤੇ ਉਸ ਬੱਸ ਤੇ ਬੈਠ ਨਹੀਂ ਦਿਆ। ਪਰ ਦੂਜੇ ਪਾਸੇ ਹੁਣ Punjab ਰੋਡਵੇਜ਼ ਜਦੋਂ ਬੱਸ ਲੱਗੇਗੀ ਤੇ ਸਾਰੀਆਂ ਜਿੰਨੀਆਂ ਮਹਿਲਾ ਨੇ ਉਹ ਉਸ ਬੱਸ ਵਿੱਚ ਬੈਠਣਗੀਆਂ, ਜਿਹਦੇ ਕਰਕੇ ਹਫੜਾ ਦਫੜੀ ਵੀ ਕਾਫੀ ਮਚਦੀ ਆ, ਕਈ ਹਾਦਸੇ ਵੀ ਜਿਹੜੇ ਵਾਪਰ ਚੁੱਕੇ ਦੇ ਨੇ, ਕਿਉਂਕਿ ਫ੍ਰੀ ਕਰਕੇ ਕਈ ਬੀਬੀਆਂ ਲਾਲਚ ਕਰ ਲੈਂਦੀਆਂ ਨੇ। ਬੱਸ ਲੱਗੀ ਆ ਤੇ ਉਸ ਤੋਂ ਬਾਅਦ ਜਿਹੜੀਆਂ ਹੁਣ ਬੀਬੀਆਂ ਚੜ੍ਹਨੀਆਂ ਚਾਲੂ ਹੋ ਗਈਆਂ। ਇਹ ਕਹਿ ਸਕਦਾ ਕਿ ਕਈ ਹਾਦਸੇ ਵਾਪਰੇ ਸਨ ਫ੍ਰੀ ਵਾਲੇ ਚੱਕਰ ਨੂੰ ਲੈ ਕੇ। ਤੇ ਇਹ ਤਸਵੀਰਾਂ ਨੇ, ਕਾਫੀ ਜਿਹੜਾ ਰਸ਼ ਵੀ ਜਿਹੜਾ ਪੈਂਦਾ ਹੋਇਆ ਨਜ਼ਰ ਆ ਰਿਹਾ, ਕਈ ਹਾਦਸੇ ਵਾਪਰਦੇ ਨੇ। ਹੁਣ ਕਹਿ ਸਕਦੇ ਕਿ ਯੂਨੀਅਨ ਦੇ ਪ੍ਰਧਾਨ ਵੀ ਸਾਡੇ ਨਾਲ ਨੇ, ਉਹ ਵੀ ਗੱਲਬਾਤ ਕਰਾਂਗੇ ਅਸੀਂ। ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਨੇ ਬਲਜੀਤ ਸਿੰਘ। ਇਹ ਪ੍ਰਧਾਨ ਜੀ, ਕੀ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ ਪੂਰੇ Punjab ਦੇ ਵਿੱਚ ਬੱਸਾਂ ਲੈ ਕੇ?
ਮੇਰਾ ਨਾਮ ਸਰ ਬਲਜੀਤ ਸਿੰਘ ਆ, ਮੈਂ ਸੂਬਾ ਆਗੂ ਆ Punjab roadways Punbus P R C T contract worker union ਦਾ।
ਹੂੰ ਬਲਜੀਤ ਜੀ, ਕੀ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ?
ਐਲਾਨ ਸਰ ਇਸ ਕਰਕੇ ਕੀਤਾ ਗਿਆ ਵਾ ਵੀ ਜਿਹੜਾ ਸੈਂਟਰ ਗਵਰਨਮੈਂਟ ਨੇ ਹਿੱਟ ਐਂਡ ਰਨ ਦਾ ਨਵਾਂ ਕਾਨੂੰਨ ਲਿਆਂਦਾ ਡਰਾਈਵਰਾਂ ਪ੍ਰਤੀ, ਜਿਹਦੇ ਵਿੱਚ ਜੇ ਕਿਸੇ ਕੋਈ ਵੀ ਹਾਦਸਾ ਹੋ ਜਾਂਦਾ, ਜੇ ਮੌਤ ਹੁੰਦੀ ਆ ਤੇ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ। ਤੇ ਦੂਸਰਾ ਜਿਹੜਾ ਸਾਡਾ ਡਿਪਾਰਟਮੈਂਟ ਵਾ, ਉਹ ਜਦੋਂ ਓਵਰਲੋਡ ਸਵਾਰੀ ਹੁੰਦੀ ਆ ਤੇ ਕੋਈ ਦਸ ਵੀਹ ਰੁਪਏ ਦੀ ਮਤਲਬ ਟਿਕਟ ਰਹਿ ਜਾਂਦੀ ਆ ਤੇ ਉਹਨੂੰ ਜਿਹੜਾ ਨੌਕਰੀ ਤੋਂ ਜਿਹੜਾ ਵਾ ਘਰ ਬਾਲ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਸ ਫੈਸਲੇ ਦਾ ਫੈਸਲਾ ਲਿਆ ਵਾ ਜਥੇਬੰਦੀ ਨੇ ਕਿ ਇਹ ਜਿਹੜਾ ਵਾ ਇਹ ਮਾਰੂ ਕਾਨੂੰਨ ਆ, ਉਹਦੇ ਵਿਰੁੱਧ ਅਸੀਂ ਬਵੰਜਾ ਸੀਟਾਂ ਜਿਹੜੀਆਂ ਬਵੰਜਾ ਸਵਾਰੀਆਂ ਹੀ ਬਿਠਾਵਾਂਗੇ।
ਲੱਗਦਾ ਕਿ ਜਦੋਂ ਬੱਸ ਲੱਗਦੀ ਆ, ਹੁਣ ਆਹ ਬੱਸ ਲੱਗਣ ਲੱਗੀ ਆ, ਹਫੜਾ ਦਫੜੀ ਮਚੂਗੀ, ਇਹਦੇ ਕਰਕੇ ਹਾਦਸਾ ਜਿਹੜਾ ਵਾਪਰੂਗਾ ਉਹ ਡਰਾਈਵਰ ਅਤੇ ਕੰਡਕਟਰ ਨੂੰ ਭੁਗਤਣਾ ਪਵੇਗਾ।
ਬਿਲਕੁਲ ਜੀ, ਅਸੀਂ ਜਥੇਬੰਦੀ ਤੌਰ ਤੇ ਮੰਗ ਕਰ ਚੁੱਕੇ ਹਾਂ ਵੀ Punjab ਦੀ ਪਬਲਿਕ ਨੂੰ ਵੇਖਦਿਆਂ ਹੋਇਆ ਦਸ ਹਜ਼ਾਰ ਬੱਸ ਚਾਹੀਦੀ ਸਰਕਾਰੀ, ਪਰ ਸਰਕਾਰ ਇਸ ਕੰਮ ਦੇ ਵਿੱਚ ਨਾਕਾਮ ਆ।
ਅੱਛਾ,
ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ ਕੀ ਹਾਲਾਤ ਬਣ ਰਹੇ ਆ। ਤੇ ਅਸੀਂ ਆਪਣੇ ਮੰਗ ਪੱਤਰ ਦੇ ਵਿੱਚ ਵੀ ਕਹਿ ਚੁੱਕੇ ਹਾਂ ਕਿ ਦਸ ਹਜ਼ਾਰ ਬੱਸ ਪਾਈ ਜਾਵੇ ਤਾਂ ਕਿ ਆਮ ਪਬਲਿਕ ਨੂੰ ਜਿਹੜੀ ਆ ਸਹੀ ਸਹੂਲਤ ਮਿਲੇ।
ਇਹਦੇ ਵਿੱਚ ਸੀਟਾਂ ਕਿੰਨੀਆਂ ਹੈਗੀਆਂ ਜੀ ਬੱਸ?
ਇਹਦੇ ਵਿੱਚ ਬਵੰਜਾ ਸੀਟਡ ਆ ਗੱਡੀ ਜੀ।
ਅੱਛਾ, ਤੇ ਉਹ ਐਕਸਟਰਾ ਹੁਣ ਜਿੱਦਾਂ ਲੇਡੀਜ਼ ਚੜ੍ਹ ਜਾਂਦੀਆਂ ਕਈ?
ਪਹਿਲਾਂ ਚੜ੍ਹ ਜਾਂਦੀਆਂ ਸੀ। ਅਸੀਂ ਆਮ ਜਿਹੜੇ ਹਾਦਸੇ ਹੁੰਦੇ ਸੀ ਉਹਨਾਂ ਨੂੰ ਵੇਖਦੇ ਹੋਏ ਅਸੀਂ ਜਥੇਬੰਦੀ ਤੌਰ ਤੇ ਫੈਸਲਾ ਲਿਆ ਕਿ ਅਸੀਂ ਬਵੰਜਾ ਸਵਾਰੀਆਂ ਹੀ ਜਿਹੜੀਆਂ ਬਿਠਾਵਾਂਗੇ, ਕਿਉਂਕਿ ਸਾਡੇ ਟਰਾਂਸਪੋਰਟ ਮੰਤਰੀ ਦਾ ਵੀ ਇਹ ਬਿਆਨ ਆਇਆ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੇ ਵੀ ਕਿਹਾ ਵਾ ਕਿ ਜੇ ਕੋਈ ਬਵੰਜਾ ਸਵਾਰੀਆਂ ਤੋਂ ਵੱਧ ਬਹਿੰਦਾ ਤੇ ਉਹ ਜੀਐਮ ਆਰਟੀਓ ਜਿਹੜੇ ਉਹ ਚਲਾਨ ਕਰਨ। ਉਹ ਜੇ ਚਲਾਨ ਹੁੰਦਾ ਜਾਂ ਕੋਈ ਹਾਦਸਾ ਹੁੰਦਾ ਉਹ ਵੀ ਡਰਾਈਵਰਾਂ ਨੂੰ ਹੀ ਜਿਹੜਾ ਵਾ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ।
ਹੂੰ
ਸੋ ਇਹਨਾਂ ਕਾਰਨਾਂ ਕਰਕੇ ਅਸੀਂ ਜਿਹੜਾ ਵਾ ਇਹ ਫੈਸਲਾ ਲਿਆ ਜੀ।
ਮੈਂ ਲਗਭਗ ਇੱਕ ਘੰਟੇ ਤੋਂ ਇਹ ਬੀਬੀਆਂ ਸਾਰੀਆਂ ਬਾਹਰ ਖੜੀਆਂ ਸੀ, ਪਰ ਜਦੋਂ ਇਹ ਬੱਸ ਲੱਗੀ ਹੈ ਸਾਰੀਆਂ ਉਸੇ ਬੱਸ ਚੜੇ, ਪ੍ਰਾਈਵੇਟ 'ਚ ਕੋਈ ਚੜ੍ਹ ਨਹੀਂ ਰਿਹਾ ਜੀ।
ਇਹ ਫ੍ਰੀ ਸਫ਼ਰ ਹੋਣ ਕਰਕੇ ਜਿਹੜਾ ਵਾ ਇਹ ਪ੍ਰੋਬਲਮ ਆ ਰਹੀ ਆ। ਇਹ ਸਰਕਾਰ ਨੂੰ ਚਾਹੀਦਾ ਵਾ ਵੀ ਇਹਦਾ ਕੋਈ ਸਿਸਟਮ ਬਣਾਉਣਾ ਚਾਹੀਦਾ ਵਾ। ਇਹ ਚਲੋ ਕੁਝ ਸਹੂਲਤ ਤੇ ਠੀਕ ਵਾ, ਪਰ ਇਹਦਾ ਜਿਹੜਾ ਮਿਸਯੂਜ ਵੀ ਜ਼ਿਆਦਾ ਹੋ ਰਿਹਾ ਵਾ।
ਬਿਲਕੁਲ ਜੀ, ਪ੍ਰਾਈਵੇਟ ਬੱਸ। ਸਰ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਹੈ?
ਹਾਂਜੀ, ਮਨਪ੍ਰੀਤ ਸਿੰਘ।
ਮੈਂ ਵੇਖਣਾ ਤੁਸੀਂ ਕਿੰਨੇ ਚਿਰ ਤੋਂ ਆਵਾਜ਼ਾਂ ਮਾਰਦੇ ਪਏ ਗੁਰਦਾਸਪੁਰ ਬਟਾਲਾ, ਤੁਹਾਡੀ ਬੱਸ ਤੇ ਕੋਈ ਨਹੀਂ ਚੜ੍ਹਨ ਦਿਆ।
ਸਾਡੀ ਇਸੇ ਕਰਕੇ ਨਹੀਂ ਚੜਦਾ ਕਿ ਫ੍ਰੀ ਕਰਕੇ ਚੜ ਰਹੇ ਆ ਸਾਰੇ, ਸਾਡੇ ਨਾਲ ਕੋਈ ਚੜਦਾ ਨਹੀਂ, ਸਾਡੇ ਪੈਸੇ ਲੱਗਦੇ ਆ, ਫ੍ਰੀ ਚੱਕਰ ਚੜਦੇ ਸਾਰੇ, ਰੋਡਵਾਂ ਭਰ ਭਰ ਜਾਂਦੀਆਂ, ਇਸ ਕਰਕੇ ਸਾਡੇ ਨਾਲ ਕੋਈ ਬਹਿੰਦਾ ਨਹੀਂ ਆ।
ਹੂੰ ਹੂੰ
ਸਰਕਾਰ ਨੂੰ ਚਾਹੀਦਾ ਕਿ ਸਾਡਾ ਵੀ ਕੁਝ ਸੋਚਿਆ ਜਾਵੇ, ਕੁਝ ਸਾਡੇ ਵੀ ਬੱਚੇ ਆ, ਪਰਿਵਾਰ ਆ, ਸਾਨੂੰ ਵੀ ਕੁਝ ਆਵੇ, ਕੋਈ ਆਮਦਨ ਆਵੇਗੀ ਤੇ ਘਰੇ ਲੈ ਕੇ ਜਾਵਾਂਗੇ।
ਲੱਗਦਾ ਕਿ ਇਹ ਯੂਨੀਅਨ ਨੇ ਫੈਸਲਾ ਲਿੱਤਾ ਸਹੀ ਆ?
ਬਹੁਤ ਵਧੀਆ ਲਿਆ ਵਾ, ਕੁਝ ਮਿਸਯੂਜ਼ ਵੀ ਕਰ ਰਹੇ, ਜਿੱਦਾਂ ਸਰਕਾਰੀ ਟੀਚਰ ਆ ਲੱਖ ਲੱਖ ਤਨਖਾਹ ਲੈ ਰਹੇ ਆ, ਉਹ ਡੇਲੀ ਦਾ ਕਰ ਰਹੇ, ਸਾਡੇ ਘਰ ਦੇ ਆਉਣਗੇ ਕਦੀ ਕਦਾਈ ਆਉਣਗੇ, ਟੀਚਰ ਵਗੈਰਾ ਡਾਕਟਰ ਵਗੈਰਾ ਲੈ ਰਹੇ, ਇਹਦਾ ਫਾਇਦਾ ਲੈ ਰਹੇ ਆ।
ਹੂੰ
ਜਿੱਦਾਂ ਕੋਈ ਆਮ ਜਨਤਾ ਉਹਦਾ ਲੈ ਨਹੀਂ ਰਹੀ, ਜਿਹੜੇ ਕਦੀ ਮਹੀਨੇ ਬਾਅਦ ਆਉਣਾ ਉਹਨਾਂ ਵਾਸਤੇ ਠੀਕ ਆ, ਜਿਹੜੇ ਡੇਲੀ ਆ ਰਹੇ ਫਾਇਦਾ ਤੇ ਉਹ ਲੈ ਰਹੇ ਆ ਨਾ, ਸਾਡੇ ਵਰਗੇ ਤੇ ਕੋਈ ਲੈ ਨਹੀਂ ਰਹੇ ਆਮ ਜਨਤਾ।
ਫਿਰ ਜਦੋਂ ਤੁਸੀਂ ਇੱਥੇ ਤੁਹਾਡੀ ਜਿਹੜੀ ਬੱਸ ਦੇ ਸੀਟਾਂ ਕਿੰਨੀਆਂ ਹੈਗੀਆਂ?
ਸਾਡੇ ਹੈਗੀਆਂ ਬਵੰਜਾ।
ਤਾਂ ਬਵੰਜਾ ਭਰ ਜਾਂਦੀ ਆ ਫਿਰ?
ਬਵੰਜਾ ਕਿੱਥੇ ਭਰਦੀਆਂ, ਵੱਧ ਤੋਂ ਵੱਧ ਤੀਹ ਪੈਂਤੀ, ਤੀਹ ਪੈਂਤੀ ਬਸ ਵੱਧ ਤੋਂ ਵੱਧ, ਉਹ ਵੀ ਤਰਲੇ ਆਣਾ, ਉਹ ਵੀ ਲੈਸ ਕਰਕੇ।
ਖਰਚੇ ਨਿਕਲਦੇ ਪਏ, ਖਰਚੇ ਨਿਕਲਦੇ ਪਏ।
ਖਰਚਾ ਕਿੱਥੇ ਹੁੰਦਾ, ਪੱਲਿਓਂ ਜਾਣ ਡੇ ਪੈਸੇ ਮਾਲਕਾਂ ਦੇ।
ਹੂੰ
ਆ ਮਹੀਨਾ ਡੇਢ ਹੋ ਗਿਆ ਬਸ, ਪੂਰੇ ਪੈਸੇ ਵੀ ਨਹੀਂ ਹੁੰਦੇ ਮਰ ਕੇ, ਪੂਰੇ ਖਰਚਾ ਵੀ ਨਹੀਂ ਹੁੰਦਾ ਸਾਡੇ ਦਾ।
ਸਮਰਥਨ ਕਰ ਰਹੇ ਹੋ ਯੂਨੀਅਨ ਦਾ ਫਿਰ?
ਕਰ ਰਹੇ ਕਰ ਰਹੇ ਆ ਜ਼ਰੂਰ ਜੀ। ਇੱਧਰ ਵੇਖੋ, ਆ ਵੇਖੋ, ਆ ਰੋਡਵੇ ਨਿਕਲਦੀ ਦੇਰ ਆ ਅੱਗੇ, ਆ ਵੇਖ ਲਓ ਕੀ ਹਾਲ ਜੇ, ਕਿਸੇ ਨੇ ਨਹੀਂ ਚੜਨਾ, ਤੁਸੀਂ ਵੇਖ ਸਕਦੇ ਆ, ਵੇਖ ਲਓ ਰੋਡਵੇ ਗਈ ਆ ਬਸ।
ਅੱਛਾ, ਇਹਦੇ ਉੱਪਰ ਕਿਸੇ ਨੇ ਨਹੀਂ ਚੜਨਾ। ਪ੍ਰਧਾਨ ਜੀ, ਸਮਰਥਨ ਕਰ ਰਹੇ ਪੂਰੇ?
ਇਹ ਆਮ ਪਬਲਿਕ ਦੀ ਸਹੂਲਤ ਨੂੰ ਵੇਖਦੇ ਹੋਏ ਤੇ ਹਿੱਟ ਐਂਡ ਰਨ ਜਿਹੜਾ ਸੈਂਟਰ ਗਵਰਨਮੈਂਟ ਨੇ ਡਰਾਈਵਰਾਂ ਦੇ ਉੱਤੇ ਜਿਹੜਾ ਉਹ ਕਾਨੂੰਨ ਥੋਪਿਆ ਵਾ, ਉਹਦੇ ਵਿਰੋਧ ਦੇ ਵਿੱਚ ਅਸੀਂ ਜਥੇਬੰਦੀ ਤੌਰ ਤੇ ਫੈਸਲਾ ਲਿਆ ਵਾ ਵੀ ਜੇ ਸਰਕਾਰ ਆਂਦੀ ਆ ਵੀ ਕਾਨੂੰਨ ਦੇ ਵਿੱਚ ਰਹਿ ਕੇ ਸਾਰੇ ਕੰਮ ਹੋਣੇ ਚਾਹੀਦੇ ਆ, ਤੇ ਫਿਰ ਬੱਸਾਂ ਦੇ ਵਿੱਚ ਵੀ ਓਵਰਲੋਡ ਨਹੀਂ ਹੋਣੀ ਚਾਹੀਦੀ। ਜੇ ਸਰਕਾਰ ਨੂੰ ਲੱਗਦਾ ਕਿ ਅਸੀਂ ਜਿਹੜੀਆਂ ਬੱਸਾਂ ਸਰਕਾਰੀ ਬੱਸਾਂ ਓਵਰਲੋਡ ਆ, ਤੇ ਅਸੀਂ ਜਥੇਬੰਦੀ ਤੌਰ ਤੇ ਮੰਗ ਕਰਦੇ ਆ ਕਿ ਦਸ ਹਜ਼ਾਰ ਬੱਸ ਜਿਹੜੀ ਪਾਈ ਜਾਵੇ, ਆਮ ਜਨਤਾ ਨੂੰ ਉਹਦੇ ਸੋਰਸ ਮਿਲਣ, ਨੌਕਰੀਆਂ ਮਿਲਣ ਤੇ ਆਮ ਜਨਤਾ ਦੀ ਖੱਜਲ ਖਵਾਰੀ ਨਾ ਹੋਵੇ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਭਗਵੰਤ ਮਾਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਵਾਅਦੇ ਕਰਕੇ ਇਹ ਸੱਤਾ ਦੇ ਵਿੱਚ ਆਏ ਆ ਕਿ ਅਸੀਂ ਇੱਥੋਂ ਮਾਫੀਆ ਜਿਹੜਾ ਖਤਮ ਕਰਾਂਗੇ, ਅਸੀਂ ਸਰਕਾਰੀ ਨੌਕਰੀਆਂ ਦੇਵਾਂਗੇ, ਪਰ ਹਕੀਕਤ ਦੇ ਵਿੱਚ ਦੋ ਸਾਲ ਸਰਕਾਰ ਦੇ ਲੰਘ ਜਾਣ ਕਰਕੇ ਕੋਈ ਵੀ ਅੱਜ ਤੱਕ ਕਿਸੇ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ। ਸਾਡੇ ਡਿਪਾਰਟਮੈਂਟ ਦੇ ਵਿੱਚ ਆ ਪਿੱਛੇ ਜੇ ਭਰਤੀ ਆਊਟਸੋਰਸ ਤੇ ਇਹਨਾਂ ਨੇ ਕੀਤੀ ਆ। ਭਗਵੰਤ ਮਾਨ ਆਪ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਖੜ ਕੇ ਪਵਿੱਤਰ ਸਦਨ ਦੇ ਵਿੱਚ ਇਹ ਕਿਹਾ ਵੀ ਅਸੀਂ ਅੱਜ ਤੋਂ ਬਾਅਦ ਆਊਟਸੋਰਸ ਤੇ ਕੋਈ ਭਰਤੀ ਨਹੀਂ ਕਰਾਂਗੇ, ਲੇਕਿਨ ਸਾਡੇ ਮਹਿਕਮੇ ਦੇ ਵਿੱਚ ਤੇਰਾਂ ਸੌ ਸੈਂਤੀ ਕੰਡਕਟਰ, ਡਰਾਈਵਰ ਤੇ ਵਰਕਸ਼ਾਪ ਦੀ ਭਰਤੀ ਕੀਤੀ ਆ। ਉਹਨਾਂ ਬੱਚਿਆਂ ਨਾਲ ਵੀ ਸ਼ੋਸ਼ਣ ਕਰਨ ਡਏ ਆ, ਉਹਨਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਈਆ ਤਨਖਾਹ ਦੇਣ ਡਏ ਆ। ਅੱਜ ਤੁਸੀਂ ਵੇਖ ਲਓ ਵੀ ਮਹਿੰਗਾਈ ਕਿੰਨੀ ਆ। ਜੇ ਆਪਾਂ ਇੱਕ ਡਰਾਈਵਰ ਨੂੰ ਚਾਰ ਸੌ ਰੁਪਈਆ ਦਿਹਾੜੀ ਦੇ ਕੇ ਤੇ ਉਹਨੂੰ ਕਵਾਂਗੇ ਵੀ ਤੂੰ ਲੌਂਗ ਰੂਟ ਤੇ ਬੱਸ ਚਲਾ, ਉਹਦਾ ਵੀ ਪਿੱਛੇ ਪਰਿਵਾਰ ਆ। ਸੋ ਸਰਕਾਰ ਜਿਹੜੀ ਆ ਫੇਲ ਹੋ ਚੁੱਕੀ ਆ। ਅਸੀਂ ਬਾਰ-ਬਾਰ ਤੁਹਾਡੇ ਜਰੀਏ ਨਾਲ, ਤੁਸੀਂ ਵੀ ਮੀਡੀਆ ਵੀ ਸਾਡਾ ਪੂਰਾ ਸਮਰਥਨ ਕਰਦਾ ਰਿਹਾ ਪਿਛਲੇ ਸਮੇਂ 'ਚ। ਅਸੀਂ ਕੁਝ ਮੰਗਾਂ ਮਨਾਉਣ ਦੇ ਵਿੱਚ ਜਥੇਬੰਦੀ ਤੌਰ ਤੇ ਕਾਮਯਾਬ ਹੋਏ ਆ, ਪਰ ਕੁਝ ਮੰਗਾਂ ਜਿਹੜੀਆਂ ਸਾਡੀਆਂ ਅਜੇ ਪੈਂਡਿੰਗ ਆ, ਉਹਦੇ ਆਪ ਅਸੀਂ ਪ੍ਰੋਗਰਾਮ ਲਿਖੇ ਆ। ਕੱਲ੍ਹ ਨੂੰ ਲੁਧਿਆਣੇ ਮੁੱਖ ਮੰਤਰੀ Punjab ਝੰਡਾ ਚੜਾਉਣ ਡਏ ਆ, ਉੱਥੇ ਅਸੀਂ ਕਾਲੀਆਂ ਝੰਡੀਆਂ ਨਾਲ ਜਿਹੜਾ ਵਿਰੋਧ ਕਰਾਂਗੇ ਛੱਬੀ ਜਨਵਰੀ ਨੂੰ। ਫਿਰ ਅਸੀਂ ਇੱਕ ਤਰੀਕ ਨੂੰ, ਇੱਕ ਫਰਵਰੀ ਨੂੰ ਹੈੱਡ ਆਫਿਸ ਸਾਡੇ ਧਰਨਾ ਵਾ। ਜਿਹੜੇ ਸਾਡੇ ਰਿਪੋਰਟਾਂ ਵਾਲੇ ਸਾਥੀ ਆ, ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾਣ ਡਿਆ। ਫਿਰ ਤੇਰਾਂ, ਚੌਦਾਂ ਤੇ ਪੰਦਰਾਂ ਦੀ ਜਿਹੜੀ ਮੁਕੰਮਲ ਚੱਕਾ ਜਾਮ ਜਿਹੜਾ ਉਹ ਕੀਤਾ ਜਾਊਗਾ।
ਬਿਲਕੁਲ ਜੀ, ਇਹ ਜਿਹੜਾ ਕਿ ਯੂਨੀਅਨ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਬਵੰਜਾ ਸਵਾਰੀਆਂ ਤੋਂ ਵੱਧ ਕੋਈ ਵੀ ਸਵਾਰੀ ਨਹੀਂ ਬੈਠੇਗੀ। ਇਹ ਯੂਨੀਅਨ ਦੇ ਵੱਲੋਂ ਐਲਾਨ ਕੀਤਾ ਗਿਆ ਤੇ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਕਿ ਫੈਸਲਾ ਜਿਹੜਾ ਜਿਹੜਾ ਐਲਾਨ ਕਰ ਦਿੱਤਾ ਗਿਆ। ਤਾਂ ਉੱਥੇ ਪ੍ਰਾਈਵੇਟ ਬੱਸਾਂ ਦੇ ਵੱਲੋਂ ਵੀ ਇਹ ਚੀਜ਼ ਦੀ ਕਿ welcome ਕੀਤਾ ਗਿਆ ਵਾ ਕਿ ਜੋ ਫੈਸਲਾ ਯੂਨੀਅਨ ਦੇ ਵੱਲੋਂ ਲਿੱਤਾ ਗਿਆ ਵਾ ਉਹ ਬਿਲਕੁਲ ਸਹੀ ਹੈਗਾ, ਕਿਉਂਕਿ ਕਈ ਫ੍ਰੀ ਕਰਕੇ ਹਫੜਾ ਦਫੜੀ ਜਦੋਂ ਮੱਚ ਜਾਂਦੀ ਆ, ਜਦੋਂ ਬੱਸ ਦੇ ਉੱਪਰ ਬੀਬੀਆਂ ਚੜ੍ਹਦੀਆਂ ਨੇ ਤੇ ਉਹਦੇ ਕਰਕੇ ਕਈ ਹਾਦਸੇ ਵਾਪਰਦੇ ਨੇ। ਪਰ ਇਹਨਾਂ ਹਾਦਸਿਆਂ ਕਰਕੇ ਕਈ ਵਾਰ ਕਈਆਂ ਨੂੰ ਆਪਣੀ ਜਾਨ ਗਵਾਉਣੀ ਪਈ ਆ ਤੇ ਉਹ ਸਾਰਾ ਜਿਹੜਾ ਇਲਜ਼ਾਮ ਆ ਡਰਾਈਵਰ ਜਾਂ ਕੰਡਕਟਰ ਦੇ ਉੱਪਰ ਲੱਗਦਾ ਨਜ਼ਰ ਆ ਰਿਹਾ। ਬਵੰਜਾ ਸਵਾਰੀਆਂ ਤੋਂ ਬਾਅਦ ਬੱਸ ਤੋਰ ਦਿੱਤੀ ਗਈ ਆ, ਆ ਦੇਖ ਸਕਦੇ ਹੋ, ਕਿਉਂਕਿ ਜਦੋਂ ਤਰਵੰਜਵਾਂ ਸਵਾਰੀ ਚੜ੍ਹਨ ਲੱਗੀ ਤਾਂ ਉਸ ਤੋਂ ਬਾਅਦ ਜਿਹੜੀ ਬੱਸ ਤੋਰ ਦਿੱਤੀ ਗਈ ਆ, ਕਿਉਂਕਿ ਯੂਨੀਅਨ ਦੇ ਵੱਲੋਂ ਪਹਿਲਾਂ ਐਲਾਨ ਕਰ ਦਿੱਤਾ ਗਿਆ ਕਿ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀ ਨੂੰ ਕੋਈ ਬਿਠਾਵਾਂਗੇ, ਤੇ ਉਹਨਾਂ ਦੇ ਵੱਲੋਂ ਜਦੋਂ ਬਵੰਜਾ ਸਵਾਰੀਆਂ ਹੋ ਗਈਆਂ ਤੇ ਫਿਰ ਬੱਸ ਤੋਰ ਦਿੱਤੀ ਗਈ ਆ। ਤੇ ਲੋਕਾਂ ਨੂੰ ਵੀ ਯੂਨੀਅਨ ਦੇ ਵੱਲੋਂ ਅਪੀਲ ਕੀਤੀ ਗਈ ਆ ਕਿ ਜਿਹੜੇ ਸਾਡਾ ਰੂਲ ਜਿਹੜਾ ਬਣਾਇਆ ਗਿਆ ਵਾ ਬਵੰਜਾ ਸਵਾਰੀਆਂ ਵਾਲਾ, ਉਹ ਤੋਂ ਐਕਸਟਰਾ ਬੱਸ ਦੇ ਵਿੱਚ ਨਾ ਚੜਿਆ ਜਾਵੇ, ਕਿਉਂਕਿ ਇਹਦੇ ਕਰਕੇ ਕਈ ਹਾਦਸੇ ਵਾਪਰੇ ਨੇ, ਹਫੜਾ ਦਫੜੀ ਮਚਦੀ ਆ ਫ੍ਰੀ ਦੇ ਵਿੱਚ। ਇਸੇ ਕਰਕੇ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਯੂਨੀਅਨ ਦੇ ਵੱਲੋਂ ਕਿ ਜਿਹੜਾ ਰੂਲ ਆ ਉਹ ਐਲਾਨ ਕੀਤਾ ਜਾਵੇ, ਕਿਉਂਕਿ ਪ੍ਰਾਈਵੇਟ ਬੱਸ ਵਾਲੇ ਵੀ ਇਸ ਯੂਨੀਅਨ ਦੇ ਨਾਲ ਸਮਰਥਨ ਕਰਦੇ ਨਜ਼ਰ ਆ ਰਹੇ ਨੇ। ਜਿੱਥੇ ਯੂਨੀਅਨ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਬਵੰਜਾ ਸਵਾਰੀਆਂ ਤੋਂ ਐਕਸਟਰਾ ਸਵਾਰੀ ਕੋਈ ਵੀ ਬੱਸ ਦੇ ਵਿੱਚ ਨਹੀਂ ਬੈਠੇਗੀ, ਕਿਉਂਕਿ ਉਹਨਾਂ ਦੇ ਵੱਲੋਂ ਤਾਂ ਐਲਾਨ ਕਰ ਦਿੱਤਾ ਗਿਆ। ਸਰਕਾਰੀ ਆਫੀਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਆਪਣਾ ਨਾਮ ਤੇ ਡੈਗਨੇਸ਼ਨ ਬਤਾ ਕੇ।
ਮੇਰਾ ਨਾਮ ਮਨਿੰਦਰ ਸਿੰਘ ਹੈ sir, inspector designation incharge bus stand ਤੇ ਮੈਂ।
ਮਨਿੰਦਰ ਜੀ, ਜਿਹੜਾ ਐਲਾਨ ਕਰ ਦਿੱਤਾ ਗਿਆ ਯੂਨੀਅਨ ਦੇ ਵੱਲੋਂ ਤੇ ਜਗ੍ਹਾ ਜਗ੍ਹਾ ਤੋਂ ਉੱਪਰ ਨੋਟਿਸ ਵੀ ਲਗਾਏ ਗਏ ਨੇ ਕਿ ਬਵੰਜਾ ਸਵਾਰੀਆਂ ਤੋਂ ਐਕਸਟਰਾ ਸਵਾਰੀ ਨਹੀਂ ਬੈਠੇਗੀ, ਕੋਈ ਲਿਖਤੀ ਰੂਪ 'ਚ ਇਹਨਾਂ ਦੇ ਵੱਲੋਂ ਕੋਈ ਦਿੱਤਾ ਗਿਆ ਜਾਂ ਸਰਕਾਰੀ ਹਦਾਇਤਾਂ ਕੋਈ ਦਿੱਤੀਆਂ ਗਈਆਂ?
ਨਹੀਂ ਸਰ, ਸਰਕਾਰੀ ਹਦਾਇਤਾਂ ਤਾਂ ਕੋਈ ਨਹੀਂ ਅਜੇ ਤੱਕ। ਵੈਸੇ ਵੀ ਚਲੋ ਓਵਰਲੋਡਿੰਗ ਤਾਂ ਠੀਕ ਆ, ਨਹੀਂ ਬਣਦੀ, ਕਿਤੇ ਇੱਕ ਦੋ ਚਾਰ ਸਵਾਰੀਆਂ ਜਿਹੜੀਆਂ ਉਹ ਹੁੰਦੀਆਂ ਨੇ ਓਵਰਲੋਡ ਤੇ ਇਹ ਯੂਨੀਅਨ ਵੱਲੋਂ ਐਲਾਨ ਆ ਵੀ ਆਪਾਂ ਨਹੀਂ ਜਿਹੜਾ ਓਵਰਲੋਡਿੰਗ ਨਹੀਂ ਕਰਨੀ।
ਜੀ,
ਤੇ ਕਿ ਆਪਾਂ ਕੰਪੈਲ ਤਾਂ ਨਹੀਂ ਕਰ ਸਕਦੇ ਉਹਨਾਂ ਨੂੰ ਵੀ ਤੁਸੀਂ ਓਵਰਲੋਡਿੰਗ ਕਰੋ। ਚਲੋ ਇੱਕ ਅੱਧੀ ਜੇ ਖਲੋਂਦੀ ਵੀ ਆ ਕਿਸੇ ਵੇਲੇ, ਚਲੋ ਉਹ ਤਾਂ ਕੋਈ ਪ੍ਰੋਬਲਮ ਨਹੀਂ।
ਪਰ ਉਹਨਾਂ ਦੇ ਪ੍ਰਧਾਨ ਕਹਿ ਰਹੇ ਨੇ ਕਿ ਜਿਹੜਾ ਰੂਲ ਤਿਆਰ ਕੀਤਾ ਗਿਆ ਸਰਕਾਰ, ਕੇਂਦਰ ਸਰਕਾਰ ਦੇ ਵੱਲੋਂ ਕਿ ਜੇ ਕੋਈ ਹਾਦਸਾ ਵਾਪਰਦਾ ਡਰਾਈਵਰ ਅਤੇ ਕੰਡਕਟਰ ਦਾ ਕਸੂਰ ਹੋਵੇਗਾ ਤੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ। ਉਹ ਕਹਿੰਦੇ ਇਸ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਇਹ ਰੂਲ ਕੀਤਾ, ਕਿਉਂਕਿ ਕਦੀ ਜਦੋਂ ਬੱਸ ਲੱਗਦੀ ਆ ਹਫੜਾ ਦਫੜੀ ਕਾਫੀ ਮਚਦੀ ਆ, ਕਈ ਬੀਬੀਆਂ ਫ੍ਰੀ ਦੇ ਚੱਕਰ ਦੇ ਵਿੱਚ ਚੜ੍ਹਦੀਆਂ ਨੇ ਤਾਂ ਬੱਸ ਤੁਰ ਪੈਂਦੀ ਹੈ, ਕਈ ਹਾਦਸੇ ਵਾਪਰੇ ਵੀ ਹੈਗੇ।
ਉਹ ਨਹੀਂ, ਹਾਦਸਾ ਤਾਂ ਵਾਪਰਦਾ। ਵੇਖੋ ਵੀਰ ਜੀ, ਅੰਮ੍ਰਿਤਸਰ ਸ਼ਹਿਰ ਹੈ, ਇੱਥੋਂ ਓਵਰਲੋਡਿੰਗ ਤਾਂ ਹੋ ਜਾਂਦੀ ਹੈ, ਮੈਂ ਅਸੀਂ ਇਹ ਤੋਂ ਇਨਕਾਰ ਨਹੀਂ ਕਰ ਸਕਦੇ ਵੀ ਓਵਰਲੋਡਿੰਗ ਨਹੀਂ ਹੁੰਦੀ, ਹੋ ਜਾਂਦੀ ਹੈ।
ਜੀ
ਵੇਖੋ ਜਦੋਂ ਫੇਸ ਕਰਾਂਗੇ ਪ੍ਰੋਬਲਮ ਫਿਰ ਵੇਖਾਂਗੇ, ਅਜੇ ਤੱਕ ਤਾਂ ਆਈ ਨਹੀਂ ਜੀ, ਦੋ ਤਿੰਨ ਦਿਨ ਹੋ ਗਏ ਆ।
ਹੂੰ ਜੀ।
ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਵੇਖਾਂਗੇ ਜ਼ਰੂਰ ਕਿਸ ਤਰ੍ਹਾਂ ਸੋਲਵ ਕਰਨਾ।
ਪਰ ਤੁਸੀਂ ਵੀ ਜਦੋਂ ਰੌਂਡ ਕੱਢਦੇ ਹੋ ਇਸ ਕਹਿੰਦੇ ਆਲੇ ਦੁਆਲੇ ਕਈ ਬੀਬੀਆਂ ਭੱਜ ਕੇ ਚੜ੍ਹਦੀਆਂ ਨੇ, ਉਦੋਂ ਵੀ ਕਈ ਹਾਦਸੇ ਵਾਪਰੇ, ਉਹਨਾਂ ਦੇ ਪ੍ਰਧਾਨ ਕਹਿ ਰਹੇ, ਉਹ ਕਹਿੰਦੇ ਇਸੇ ਕਰਕੇ ਅਸੀਂ Punjab 'ਚ ਰੂਲ ਲਾਗੂ ਕਰ ਦਿੱਤਾ ਕਿ ਬਵੰਜਾ ਸਵਾਰੀਆਂ, ਕਿਉਂਕਿ ਬੱਸ ਦੀਆਂ ਸੀਟਾਂ ਵੀ ਬਵੰਜਾ ਹੈਗੀਆਂ।
ਹਾਂ, ਬਵੰਜਾ ਸਵਾਰੀਆਂ ਹੀ ਨੇ। ਚਲੋ ਇਹਦਾ ਤਾਂ ਕਰਾਂਗੇ, ਹਾਦਸਾ ਵਾਪਰਦੇ ਇਹ ਤਾਂ ਕੋਈ ਕਹਿ ਨਹੀਂ ਸਕਦੇ ਆਪਾਂ ਬਿਲਕੁਲ। ਬੀਬੀਆਂ ਭੱਜ ਕੇ ਚੜ੍ਹਦੀਆਂ ਨੇ, ਰਸ਼ ਹੁੰਦਾ ਆ, ਤੇ ਇਹਦੇ ਲਈ ਕਰਾਂਗੇ ਕੁਛ ਨਾ ਕੁਛ।
ਹੂੰ
ਹੁਣ ਮਤਲਬ ਸੀਟ ਕਾਊਂਟਰ ਤੋਂ ਗੱਡੀ ਲਾ ਕੇ ਪ੍ਰੋਪਰ ਤਰੀਕੇ ਦੇ ਨਾਲ ਉਹਦੀਆਂ ਬਾਰੀਆਂ ਬੰਦ ਕਰਕੇ ਫਿਰ ਆਪੇ ਚੱਲ ਜਾਣਗੇ, ਜਿਹੜਾ ਪਿੱਛੇ ਭੱਜਣ ਦੀ ਨੌਬਤ ਨਾ ਆਵੇ, ਹੈ ਨਾ।
ਕੋਈ ਮੰਤਰੀ ਸਾਹਿਬ ਨਾਲ ਗੱਲ ਕਰੋਗੇ, ਟਰਾਂਸਪੋਰਟ ਮੰਤਰੀ ਨਾਲ, ਇਸ ਵਿਸ਼ੇ ਨੂੰ ਲੈ ਕੇ? ਕਿਉਂਕਿ ਯੂਨੀਅਨ ਵੱਲੋਂ ਤੇ ਐਲਾਨ ਕਰ ਦਿੱਤਾ ਗਿਆ ਵਾ,
ਨਹੀਂ ਸਰ, ਉਹਨਾਂ ਨਾਲ ਤਾਂ ਨਹੀਂ, ਮੈਂ ਕੀ ਕਹਿ ਸਕਦੇ ਹਾਂ। ਤਾਂ ਚਲੋ ਜੇ ਗੌਰਮੈਂਟ ਦੇ ਜੋ ਰੂਲਸ ਹੋਣਗੇ, ਜੋ ਸਾਨੂੰ ਹਦਾਇਤਾਂ ਹੋਣਗੀਆਂ, ਉਹਦੇ ਅਕੋਰਡਿੰਗ ਚੱਲਾਂਗੇ।
ਪਰ ਉਹ ਕਈ ਇਹ ਪਤਾ ਇਹ ਵੀ ਲੱਗਾ ਕਿ ਕਈ ਜਿਹੜੀਆਂ ਬੀਬੀਆਂ ਬੱਸ ਤੋਂ ਉਹਨਾਂ ਨੇ ਉਤਾਰੀਆਂ, ਉਹ ਤੁਹਾਡੇ ਕੋਲ ਵੀ ਆਉਂਦੀਆਂ ਨੇ ਕਿ ਬਵੰਜਾ ਤੋਂ ਐਕਸਟਰਾ ਜਦੋਂ ਉਹ ਚੜ੍ਹਨ ਨਹੀਂ ਦੇ ਦਿੰਦੇ, ਕੋਈ ਇੱਦਾਂ ਦੀ ਸ਼ਿਕਾਇਤ ਆਈ ਹੈ?
ਨਹੀਂ, ਅੱਜ ਅੱਜ ਅਜੇ ਤੱਕ ਨਹੀਂ ਆਈ ਸ਼ਿਕਾਇਤ, ਜਦੋਂ ਆਊਗੀ ਫਿਰ ਵੇਖਾਂਗੇ, ਕੋਈ ਗੱਲ ਨਹੀਂ।
ਅੱਛਾ, ਫਿਰ ਕੀ ਐਕਸ਼ਨ ਲਿੱਤਾ ਜਾਵੇਗਾ? ਕਿਉਂਕਿ ਉਹਨਾਂ ਦੇ ਵੱਲੋਂ ਤੇ ਐਲਾਨ ਕਰ ਦਿੱਤਾ ਗਿਆ।
ਨਹੀਂ, ਐਕਸ਼ਨ ਤਾਂ ਵੇਖੋ ਵੀਰ ਜੀ, ਓਵਰਲੋਡਿੰਗ ਕੰਪੈਲ ਤਾਂ ਨਹੀਂ ਕਰ ਸਕਦੇ ਕਿਸੇ ਨੂੰ ਆਪਾਂ, ਹੈ ਨਾ, ਵੀ ਤੁਸੀਂ ਓਵਰਲੋਡ ਲੈ ਕੇ ਚੱਲੋ।
ਹੂੰ ਹੂੰ
ਬਾਕੀ ਚਲੋ ਇੱਕ ਅੱਧੀ ਸਵਾਰੀ ਜੇ ਕੋਈ ਪੰਜ ਸੱਤ ਦਸ ਕਿਲੋਮੀਟਰ ਤੱਕ ਖੜੋ ਕੇ ਜਾਂਦੀ ਵੀ ਆ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਅਤੇ ਉਹ ਸਹਿਮਤੀ ਦੇ ਨਾਲ ਹੀ ਆ।
ਹੂੰ
ਕਿਸੇ ਨੂੰ ਕੰਪੈਲ ਤਾਂ ਨਹੀਂ ਕਰ ਸਕਦੇ ਆਪਾਂ ਵੀ ਤੁਸੀਂ ਓਵਰਲੋਡਿੰਗ ਕਰਕੇ ਚੱਲੋ, ਦੂਰ ਤੱਕ ਚਲੋ, ਹੈ ਨਾ ਜੀ।
ਬਿਲਕੁਲ ਜੀ, ਇਹ ਸਰਕਾਰੀ ਆਫੀਸਰ bus stand ਤੇ ਤੇ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਯੂਨੀਅਨ ਦੇ ਵੱਲੋਂ ਜਿਹੜਾ ਐਲਾਨ ਤੇ ਕਰ ਦਿੱਤਾ ਗਿਆ, ਪਰ ਕੋਈ ਸਰਕਾਰੀ ਹਦਾਇਤ ਨਹੀਂ ਆਈ, ਕਿਉਂਕਿ ਸਰਕਾਰ ਦਾ ਵੀ ਇੱਕ ਰੂਲ ਹੈਗਾ ਕਿ ਬਵੰਜਾ ਸਵਾਰੀਆਂ ਤੋਂ ਐਕਸਟਰਾ ਸਵਾਰੀ ਨਾ ਹੋਵੇ, ਤੇ ਇਸੇ ਕਰਕੇ ਕਈ ਹਾਦਸੇ ਜਿਹੜੇ ਵਾਪਰਦੇ ਨੇ। ਪਰ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਲਿਵਿੰਗ ਇੰਡੀਆ ਦੇ ਉੱਪਰ ਬਿਆਨ ਇੱਕ ਦਿੱਤਾ ਗਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਰੂਲ ਤਿਆਰ ਕੀਤਾ ਗਿਆ ਕਿ ਡਰਾਈਵਰ ਜਾਂ ਕੰਡਕਟਰ ਹੋ ਗਿਆ ਉਸ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਇਆ ਜੁਰਮਾਨਾ, ਕਿਉਂਕਿ ਕਈ ਹਾਦਸੇ ਵਾਪਰੇ ਵੀ ਹੈਗੇ ਨੇ, ਉਸੇ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਕਿ ਇਹ ਰੂਲ ਜਿਹੜਾ ਉਹਨਾਂ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.